ਡਾਕਟਰ ਹਰਸ਼ਿੰਦਰ ਕੌਰ ਦੀ ਨਿੱਜੀ ਡਾਇਰੀ ਵਿੱਚੋਂ ਇੱਕ ਬਹੁਤ ਹੀ ਸੋਹਣੀ ਰਚਨਾ, ਇੱਕ ਨਿੱਘਾ ਰਿਸ਼ਤਾ ਤੇ ਜੱਫੀ। ਅੱਜ ਜੱਫੀ ਦੀ ਗੱਲ ਮੈਂ ਦਰਅਸਲ ਇਸ ਲਈ ਛੇੜੀ ਹੈ ਕਿਉਂਕਿ ਮੈਂ ਇੱਕ ਦਿਨ ਸ਼ਾਮ ਨੂੰ ਰਜਿੰਦਰਾ ਹਸਪਤਾਲ ਅੰਦਰ ਘੁੰਮ ਰਹੀ ਇੱਕ ਬਜ਼ੁਰਗ ਜੋੜੀ ਨੂੰ ਵੇਖਿਆ, ਜੋ ਦੋਵੇਂ ਸੋਟੀ ਦੇ ਸਹਾਰੇ ਨਾਲ ਚੱਲ ਰਹੇ ਸਨ। ਮੈਂ ਵੀ ਆਪਣੇ ਵਾਰਡ ਵੱਲ ਸ਼ਾਮ ਦੇ ਰਾਊਂਡ ਲਈ ਜਾ ਰਹੀ ਸੀ ਕਿ ਅਚਾਨਕ ਮੇਰੇ ਅੱਗੇ ਚੱਲਦੇ ਦੋਹਾਂ ਨੇ ਆਪੋ ਆਪਣੀਆਂ ਸੋਟੀਆਂ ਦਾ ਸਹਾਰਾ ਘਟਾ ਕੇ ਇੱਕ ਦੂਜੇ ਨੂੰ ਸਹਾਰਾ ਬਣਾ ਲਿਆ। ਬਜ਼ੁਰਗ ਬੰਦੇ ਨੇ ਬੀਬੀ ਦੇ ਪਰਲੇ ਮੋਢੇ ਉੱਤੇ ਹੱਥ ਰੱਖ ਕੇ ਤੇ ਬਜ਼ੁਰਗ ਬੀਬੀ ਨੇ ਕਮਰ ਤੋਂ ਬਜ਼ੁਰਗ ਨੂੰ ਹਲਕਾ ਜਿਹਾ ਫੜ ਲਿਆ। ਉਹ ਦੋਵੇਂ ਇਸ ਹਲਕੀ ਜਿਹੀ ਜੱਫੀ ਨਾਲ ਹੌਲੀ-ਹੌਲੀ ਤੁਰਦੇ ਰਹੇ ਤੇ ਮੈਨੂੰ ਇਸ ਉਮਰ ਦੇ ਆਖਰੀ ਪੜਾਅ ਉੱਤੇ ਇਹ ਨਿੱਘਾ ਰਿਸ਼ਤਾ ਬੜਾ ਚੰਗਾ ਜਿਹਾ ਲੱਗਿਆ। ਕੋਲੋਂ ਅੱਗੋਂ ਲੰਘਦੀ ਹੋਈ ਨੇ ਮੈਂ ਉਸ ਬਜ਼ੁਰਗ ਨੂੰ ਗੁਣਗੁਣਾਉਂਦੇ ਸੁਣਿਆ, "ਯੇ ਜ਼ਿੰਦਗੀ ਉਸੀ ਕੀ ਹੈ ਜੋ ਕਿਸੀ ਕਾ ਹੋ ਗਿਆ, ਪਿਆਰ ਹੀ ਮੇਂ ਖੋ ਗਿਆ।" ਮੇਰੇ ਕੋਲੋਂ ਰਿਹਾ ਨਹੀਂ ਗਿਆ ਤੇ ਮੈਂ ਅਪਣੱਤ ਜਤਾਉਂਦੇ ਹੋਏ ਪੁੱਛ ਹੀ ਲਿਆ ਕਿ ਦੋਹਾਂ ਵਿੱਚੋਂ ਕੌਣ ਹਸਪਤਾਲ ਦਾਖਲ ਹੈ? ਉਸ ਬਜ਼ੁਰਗ ਬੰਦੇ ਨੇ ਜਵਾਬ ਦਿੱਤਾ ਕਿ ਦਾਖਲ ਤਾਂ ਉਸਦੀ ਧਰਮ ਪਤਨੀ ਹੈ, ਪਰ ਉਹ ਨਾਲ ਹੀ ਬਦੋ-ਬਦੀ ਦਾਖਲ ਹੋ ਗਿਆ ਹੈ, ਕਿਉਂਕਿ ਉਸਦਾ ਦਿਲ ਜੇ ਉਹ ਹਸਪਤਾਲ ਦਾਖਲ ਹੋ ਗਿਆ ਤਾਂ ਸਿਰਫ ਇਕੱਲਾ ਘਰ ਕਿਵੇਂ ਰਹੇ। ਕਮਾਲ ਦਾ ਫਿਲਮੀ ਨਜ਼ਾਰਾ ਸੀ ਕਿ ਮੈਂ ਉਸ ਬਜ਼ੁਰਗ ਬੀਬੀ ਨੂੰ ਸ਼ਰਮਾਉਂਦੇ ਦੇਖਿਆ। ਇੰਨਾ ਨਿੱਘਾ ਰਿਸ਼ਤਾ ਤਾਂ ਕਿਸਮਤ ਵਾਲਿਆਂ ਨੂੰ ਹੀ ਨਸੀਬ ਹੁੰਦਾ ਹੈ। ਮੇਰਾ ਚਿੱਤ ਹੀ ਨਾ ਕਰੇ ਕਿ ਅੱਗੇ ਲੰਘ ਜਾਵਾਂ। ਮੈਂ ਆਪਣੇ ਬਾਰੇ ਕੁਝ ਕੁ ਦੱਸ ਕੇ ਉਹਨਾਂ ਨਾਲ ਅੱਗੇ ਗੱਲ ਤੋਰਨੀ ਚਾਹੀ ਤੇ ਉਹਨਾਂ ਨੂੰ ਵਾਰਡ ਤੱਕ ਛੱਡਣ ਦੀ ਗੱਲ ਵੀ ਕੀਤੀ ਤਾਂ ਜੋ ਉਹਨਾਂ ਨਾਲ ਹੋਰ ਗੱਲਬਾਤ ਹੋ ਸਕੇ। ਉਹ ਬਜ਼ੁਰਗ ਮੁਸਕਰਾ ਕੇ ਬੋਲੇ, "ਨਾ ਬਈ, ਅਸੀਂ ਕਬਾਬ ਵਿੱਚ ਹੱਡੀ ਕੀ ਕਰਨੀ ਹੈ।" ਮੈਂ ਝੱਟ ਟਿੱਚਰ ਕੀਤੀ, "ਕੀ ਪਤਾ ਹੱਡੀਆਂ ਵਿੱਚ ਕਬਾਬ ਹੀ ਹੋਵਾਂ।" ਉਹ ਬਜ਼ੁਰਗ ਬੀਬੀ ਫੇਰ ਸ਼ਰਮਾ ਕੇ ਮੁਸਕਰਾਈ ਤਾਂ ਮੇਰੇ ਕੋਲੋਂ ਇੱਕ ਵਾਰ ਫੇਰ ਪੁੱਛੇ ਬਗੈਰ ਰਿਹਾ ਨਹੀਂ ਗਿਆ ਤੇ ਮੈਂ ਪੁੱਛ ਹੀ ਲਿਆ ਕਿ ਅੰਕਲ, ਇਸ ਉਮਰ ਵਿੱਚ ਇੰਨੇ ਨਿੱਘੇ ਰਿਸ਼ਤੇ ਦਾ ਰਾਜ਼ ਕੀ ਹੈ? ਉਹ ਦੋਵੇਂ ਇੱਕ ਵਾਰ ਫੇਰ ਮੁਸਕਰਾ ਕੇ ਇੱਕ ਦੂਜੇ ਵੱਲ ਵੇਖਣ ਲੱਗ ਪਏ। ਬਜ਼ੁਰਗ ਬੀਬੀ ਕਹਿਣ ਲੱਗੀ, "ਡਾਕਟਰਾਂ ਕੋਲ ਤਾਂ ਦਿਲ ਹੁੰਦਾ ਹੀ ਨਹੀਂ। ਦੂਜਿਆਂ ਦਾ ਦਰਦ ਦੂਰ ਕਰਦੇ ਕਰਦੇ ਉਹ ਆਪਣੀ ਜ਼ਿੰਦਗੀ ਲੰਘਾ ਜਾਂਦੇ ਹਨ। ਮੈਂ ਬਾਰ੍ਹਵੀਂ ਪੜ੍ਹੀ ਹਾਂ ਤੇ ਮੇਰੇ ਪਤੀ ਨੇ ਅੰਗਰੇਜ਼ੀ ਦੀ ਐਮ ਏ ਕੀਤੀ ਹੋਈ ਹੈ। ਅਸੀਂ ਕਿਤਾਬਾਂ, ਰਸਾਲੇ ਤੇ ਅਖਬਾਰਾਂ ਬਹੁਤ ਪੜ੍ਹਦੇ ਹਾਂ। ਹੋਰਾਂ ਦੀ ਜ਼ਿੰਦਗੀ ਦੇ ਨਿਚੋੜ ਨੂੰ ਸਮਝ ਕੇ ਅਸੀਂ ਆਪਣੀ ਜ਼ਿੰਦਗੀ ਉਸੇ ਅਨੁਸਾਰ ਢਾਲ ਲਈ। ਬਸ ਇਹੋ ਸਾਡੀ ਖੁਸ਼ੀ ਦਾ ਰਾਜ਼ ਹੈ।" ਮੈਨੂੰ ਹੈਰਾਨੀ ਹੋਈ ਜਦ ਉਹ ਬਜ਼ੁਰਗ ਮੈਨੂੰ ਸੰਬੋਧਨ ਕਰਕੇ ਬੋਲੇ, ਕਿ ਉਹ ਮੇਰੇ ਪਾਪਾ ਜੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਸਨ ਤੇ ਮੇਰੇ ਵੀ ਕਈ ਲੇਖ ਉਹਨਾਂ ਪੜ੍ਹੇ ਹੋਏ ਸਨ। ਬਦੋ-ਬਦੀ ਵਾਕਫੀਅਤ ਨਿਕਲ ਪਈ ਸੀ। ਆਪਣੀ ਪਤਨੀ ਵੱਲ ਤੱਕ ਕੇ ਹੱਸ ਕੇ ਕਹਿਣ ਲੱਗੇ, ਇਹ ਬਿਮਾਰ ਦਿਲ ਵਾਲੀ ਸੀ। ਪਿਆਰ ਵਿੱਚ ਅਸੀਂ ਇੱਕ ਦੂਜੇ ਨੂੰ ਦਿਲ ਦੇ ਦਿੱਤਾ ਤਾਂ ਮੇਰਾ ਤਗੜਾ ਦਿਲ ਇਸਨੇ ਸਾਂਭ ਲਿਆ ਹੈ ਤੇ ਆਪਣਾ ਬਿਮਾਰ ਦਿਲ ਮੈਨੂੰ ਦੇ ਦਿੱਤਾ ਹੈ। ਹੁਣ ਮੈਨੂੰ ਦਿਲ ਦੀ ਤਕਲੀਫ਼ ਹੈ, ਐਨਜਾਈਨਾ, ਤੇ ਇਹ ਜਾਣ ਬੁੱਝ ਕੇ ਜੋੜਾਂ ਦਾ ਦਰਦ ਲੈ ਬੈਠੀ ਹੈ ਤਾਂ ਜੋ ਤੁਰਨ ਲੱਗਿਆਂ ਮੇਰਾ ਸਹਾਰਾ ਲੈਣ ਦਾ ਬਹਾਨਾ ਬਣਾ ਸਕੇ ਤੇ ਮੈਨੂੰ ਜੱਫੀ ਪਾ ਸਕੇ। ਇੰਨਾ ਕਹਿ ਕੇ ਉਹ ਜ਼ੋਰ ਦੀ ਹੱਸ ਪਏ ਤੇ ਨਾਲ ਹੀ ਉਹਨਾਂ ਦੀ ਪਤਨੀ ਤੇ ਮੈਂ ਵੀ। ਮੈਨੂੰ ਤਾਂ ਸੱਚ ਜਾਣਿਓ ਇੰਨਾ ਮਜ਼ਾ ਆਇਆ ਕਿ ਪੁੱਛੋ ਨਾ। ਉਮਰ ਦੇ ਇਸ ਪੜਾਅ ਉੱਤੇ ਇੰਨਾ ਲਗਾਓ, ਅੱਜ ਕੱਲ੍ਹ ਤਾਂ ਤਲਾਕ ਦਾ ਰੁਝਾਨ ਇੰਨਾ ਵੱਧ ਚੁੱਕਿਆ ਹੈ ਕਿ ਲਗਭਗ ਅੱਧੇ ਘਰ ਤਾਂ ਪਹਿਲੇ ਦੋ ਸਾਲਾਂ ਵਿੱਚ ਹੀ ਤਿੜਕ ਜਾਂਦੇ ਹਨ। ਉਹ ਬਜ਼ੁਰਗ ਸ਼ਾਇਰਾਨਾ ਅੰਦਾਜ਼ ਵਿੱਚ ਬਾਂਹ ਅੱਧੀ ਮੋੜ ਕੇ ਤੇ ਹੱਥ ਉਤਾਂਹ ਚੁੱਕ ਕੇ ਮੈਨੂੰ ਸੰਬੋਧਨ ਕਰਕੇ ਕਹਿਣ ਲੱਗੇ, ਹਰ ਕਦਮ ਪੇ ਇਮਤਿਹਾਨ ਲੇਤੀ ਹੈ ਜ਼ਿੰਦਗੀ, ਹਰ ਵਕਤ ਨਏ ਸਦਮੇ ਦੇਤੀ ਹੈ ਜ਼ਿੰਦਗੀ, ਹਮ ਜ਼ਿੰਦਗੀ ਮੇਂ ਸ਼ਿਕਵੇ ਕरें ਕੈਸੇ, ਇਸ ਜੈਸਾ ਪਿਆਰਾ ਦੋਸਤ ਵੀ ਦੇਤੀ ਹੈ ਜ਼ਿੰਦਗੀ। ਮੈਂ ਵਾਹ-ਵਾਹ ਕੀਤੇ ਬਗੈਰ ਕਿਵੇਂ ਰਹਿ ਸਕਦੀ ਸੀ। ਇਹ ਤਾਂ ਮਨੋਵਿਗਿਆਨਕ ਪੱਖ ਵੀ ਸਾਬਿਤ ਹੋ ਚੁੱਕਿਆ ਹੈ ਕਿ ਤਣਾਅ ਨੂੰ ਘਟਾਉਣ ਲਈ, ਸਰੀਰ ਅੰਦਰ ਸਫੁਰਤੀ ਲਿਆਉਣ ਲਈ ਅਤੇ ਢਹਿੰਦੀ ਕਲਾ ਕਾਫੂਰ ਕਰਨ ਲਈ ਪਿਆਰ ਭਰੀ ਜੱਫੀ ਤਾਂ ਕਮਾਲ ਦੀ ਦਵਾਈ ਵਾਂਗ ਕੰਮ ਕਰਦੀ ਹੈ। ਮੈਂ ਇਹੀ ਜਿਉਣ ਦੀ ਚਾਹ ਉਹਨਾਂ ਦੋਹਾਂ ਵਿੱਚ ਵੇਖ ਰਹੀ ਸੀ, ਜੋ ਇਸ ਉਮਰ ਵਿੱਚ ਇੱਕ ਦੂਜੇ ਦਾ ਥੰਮ੍ਹ ਬਣੇ ਪਏ ਸਨ। ਉਹ ਬਜ਼ੁਰਗ ਮੇਰੇ ਵੱਲ ਤੱਕ ਕੇ ਮੰਦ-ਮੰਦ ਮੁਸਕਰਾਉਂਦੇ ਹੋਏ ਫੇਰ ਬੋਲ ਪਏ, ਭਾਈ ਬੀਬਾ, ਜੇ ਮੈਨੂੰ ਪਤਾ ਲੱਗ ਜਾਏ ਕਿ ਮੈਂ ਕੱਲ੍ਹ ਨੂੰ ਮਰ ਮਰ ਜਾਣਾ ਹੈ ਤਾਂ ਪਤਾ ਮੈਂ ਚੌਵੀ ਘੰਟੇ ਕਿਵੇਂ ਬਤੀਤ ਕਰਾਂਗਾ? ਮੈਂ ਸਵਾਲੀਆ ਨਜ਼ਰਾਂ ਨਾਲ ਪੁੱਛਿਆ ਤਾਂ ਕਹਿਣ ਲੱਗੇ, ਤੇਈ ਘੰਟੇ ਤਾਂ ਮੈਂ ਆਪਣੀ ਜੀਵਨ ਸਾਥਣ ਨਾਲ ਗੁਜ਼ਾਰਾਂਗਾ ਤੇ ਇੱਕ ਆਖਰੀ ਘੰਟਾ ਉਸ ਬੰਦੇ ਨੂੰ ਲੱਭਣ ਉੱਤੇ ਲਾਵਾਂਗਾ ਜਿਹੜਾ ਮੇਰੀ ਇਸ ਪਿਆਰ ਪਿਆਰੀ ਮੱਟੋ ਨੂੰ ਮੇਰੇ ਤੋਂ ਬਾਅਦ ਸਾਂਭ ਲਵੇ। ਮੈਂ ਦੇਖਿਆ ਕਿ ਬਜ਼ੁਰਗ ਬੀਬੀ ਦੀਆਂ ਅੱਖਾਂ ਵਿੱਚ ਹੰਝੂ ਭਰ ਗਏ ਸਨ ਤੇ ਪਤਾ ਨਹੀਂ ਕਿਉਂ ਇੰਨਾ ਲਗਾਓ ਵੇਖ ਕੇ ਮੇਰੀਆਂ ਵੀ ਅੱਖਾਂ ਕੁਝ ਨਮ ਹੋ ਗਈਆਂ ਸਨ। ਇਹ ਵੇਖ ਕੇ ਬਜ਼ੁਰਗ ਝੱਟ ਫਿਰ ਬੋਲੇ, ਰਾਤ ਹੋਗੀ ਤੋ ਚਾਂਦ ਵੀ ਦੁਹਾਈ ਦੇਗਾ, ਖ਼ਾਬੋਂ ਮੇਂ ਤੁਮੇਂ ਵੋ ਚਿਹਰਾ ਦਿਖਾਈ ਦੇਗਾ, ਯੇ ਮੁਹੱਬਤ ਹੈ ਜ਼ਰਾ ਸੋਚ ਕੇ ਕਰਨਾ, ਏਕ ਆਂਸੂ ਵੀ ਗਿਰਾ ਤੋ ਸੁਨਾਈ ਦੇਗਾ। ਇਹ ਕਹਿੰਦਿਆਂ ਉਹਨਾਂ ਨੇ ਆਪਣੀ ਜੀਵਨ ਸਾਥਣ ਦੇ ਹੰਝੂ ਪੂੰਝ ਦਿੱਤੇ। ਉਸ ਬਜ਼ੁਰਗ ਬੀਬੀ ਨੇ ਮੈਨੂੰ ਦੱਸਿਆ ਕਿ ਜਦੋਂ ਉਹਨਾਂ ਦੇ ਰਿਸ਼ਤੇ ਦੀ ਗੱਲ ਚੱਲੀ ਤਾਂ ਮੰਗਣੀ ਵਾਲੇ ਦਿਨ ਹੀ ਇਹਨਾਂ ਨੇ ਮੇਰੇ ਨਾਲ ਚਾਰ ਮਿੰਟ ਗੱਲ ਕਰਨ ਦਾ ਸਮਾਂ ਮੰਗਿਆ ਸੀ, ਜਿਹੜਾ ਮੇਰੀ ਮਾਂ ਦੀ ਹਾਜ਼ਰੀ ਵਿੱਚ ਬੜੀ ਹੀ ਮੁਸ਼ਕਲ ਸੰਭਵ ਹੋ ਸਕਿਆ ਸੀ। ਜੋ ਗੱਲ ਉਸ ਸਮੇਂ ਇਹਨਾਂ ਕੀਤੀ ਸੀ ਉਹ ਇੰਜ ਸੀ, ਖੁਸ਼ਹਾਲ ਜ਼ਿੰਦਗੀ ਜਿਉਣ ਦੇ ਸੱਤ ਨੁਕਤੇ ਨੇ ਜੋ ਮੈਂ ਤੇਰੇ ਨਾਲ ਜ਼ਿੰਦਗੀ ਸ਼ੁਰੂ ਕਰਨ ਤੋਂ ਪਹਿਲਾਂ ਸਾਂਝੇ ਕਰਨੇ ਚਾਹੁੰਦਾ ਹਾਂ।
ਇਸ ਤਰ੍ਹਾਂ ਸਾਡਾ ਰਿਸ਼ਤਾ ਡੂੰਘਾ ਤੇ ਲੰਬਾ ਸਮਾਂ ਨਿਭੇਗਾ। ਇਹ ਨੁਕਤੇ ਸਾਰੀ ਉਮਰ ਯਾਦ ਰੱਖੀਂ। ਪਹਿਲਾ, ਕਿਸੇ ਨਾਲ ਨਫ਼ਰਤ ਨਹੀਂ ਕਰਨੀ। ਦੂਜਾ, ਫਿਕਰ ਫਾਕਾ ਨਹੀਂ ਕਰਨਾ। ਤੀਜਾ, ਸਾਦਾ ਜੀਵਨ ਬਤੀਤ ਕਰਨਾ ਤੇ ਸਾਦਾ ਭੋਜਨ ਖਾਣਾ। ਚੌਥਾ, ਦੂਜੇ ਤੋਂ ਉਮੀਦ ਨਾ ਰੱਖਣੀ। ਪੰਜਵਾਂ, ਵੰਡ ਕੇ ਛਕਣਾ। ਛੇਵਾਂ, ਹਮੇਸ਼ਾ ਮੁਸਕਰਾਉਂਦੇ ਰਹਿਣਾ। ਸੱਤਵਾਂ ਤੇ ਸਭ ਤੋਂ ਜ਼ਰੂਰੀ, ਜਦੋਂ ਖਾਲੀਪਣ ਮਹਿਸੂਸ ਹੋਵੇ ਤਾਂ ਮੇਰੇ ਨਾਲ ਪਿਆਰ ਭਰੀ ਜੱਫੀ ਪਾ ਲੈਣਾ। ਮੇਰਾ ਤਾਂ ਇਹ ਸਭ ਸੁਣ ਕੇ ਦਿਲ ਬਾਗੋ ਬਾਗ ਹੋ ਗਿਆ ਸੀ। ਜੇ ਮੈਂ ਉਸ ਸਮੇਂ ਇਹ ਪਿਆਰ ਦੀਆਂ ਰਿਸ਼ਮਾਂ ਆਪਣੇ ਉੱਤੇ ਪੈਂਦੀਆਂ ਮਹਿਸੂਸ ਕਰ ਸਕਦੀ ਸਾਂ, ਤਾਂ ਉਹਨਾਂ ਦੇ ਆਪਸੀ ਰਿਸ਼ਤੇ ਬਾਰੇ ਕਿਆਸ ਕਰਨਾ ਔਖਾ ਨਹੀਂ ਸੀ। ਉਹ ਬਜ਼ੁਰਗ ਮੈਨੂੰ ਸੰਬੋਧਨ ਕਰਕੇ ਕਹਿਣ ਲੱਗੇ, ਬੀਬਾ, ਤੇਰਾ ਦੋਸਤੀ ਵਾਲਾ ਲੇਖ ਮੈਂ ਪੜ੍ਹਿਆ ਸੀ ਤੇ ਮੈਨੂੰ ਬਹੁਤ ਚੰਗਾ ਲੱਗਿਆ ਸੀ। ਸਾਡੀ ਦੋਸਤੀ ਵਿੱਚ ਵੀ ਇੱਕ ਦੂਜੇ ਪ੍ਰਤੀ ਰੱਜ ਕੇ ਪਿਆਰ ਹੈ। ਕਈ ਮੌਕਿਆਂ ਉੱਤੇ ਇੱਕ ਦੂਜੇ ਦਾ ਖਿਆਲ ਰੱਖਣ ਦਾ ਅਹਿਸਾਸ ਕਰਵਾਉਣਾ, ਨਿੱਕੀਆਂ ਨਿੱਕੀਆਂ ਫਜ਼ੂਲ ਲੜਾਈਆਂ ਜਿਨ੍ਹਾਂ ਰਾਹੀਂ ਦੂਜੇ ਦਾ ਧਿਆਨ ਖਿੱਚਣਾ, ਬਈ ਚਾਹ ਠੰਡੀ ਕਿਉਂ ਹੈ, ਹੁਣ ਤੂੰ ਮੇਰਾ ਧਿਆਨ ਘੱਟ ਰੱਖਦੀ ਹੈ, ਨਿੱਕੀ ਨਿੱਕੀ ਛੇੜਛਾੜ, ਅੱਧਾ ਗੁੜ ਖਾ ਕੇ ਬਾਕੀ ਦੂਜੇ ਨੂੰ ਦੇਣਾ, ਇੱਕ ਦੂਜੇ ਦੇ ਮੋਢੇ 'ਤੇ ਸਿਰ ਰੱਖ ਕੇ ਰੋਣਾ ਜਾਂ ਸਿਰ ਦਰਦ ਦਾ ਬਹਾਨਾ ਬਣਾ ਕੇ ਇਹਦੇ ਪੋਲੇ ਪੋਲੇ ਹੱਥਾਂ ਨਾਲ ਸਿਰ ਘੁਟਾਉਣਾ ਆਦਿ ਵੀ ਸਾਡੀ ਡੂੰਘੀ ਦੋਸਤੀ ਦਾ ਰਾਜ ਹੈ। ਜਦੋਂ ਇਹਦੇ ਗੋਡੇ ਦੁਖਦੇ ਨੇ ਤਾਂ ਮੈਂ ਹਲਕਾ ਹਲਕਾ ਘੁੱਟ ਦਿੰਦਾ ਹਾਂ ਤੇ ਨਾਲੇ ਇਸ ਨੂੰ ਛੇੜ ਵੀ ਦਿੰਦਾ ਹਾਂ, ਕਿਉਂਕਿ ਮੈਨੂੰ ਪਤਾ ਹੈ ਬਹਾਨੇ ਸਿਰ ਮੇਰੇ ਕੋਲੋਂ ਘੁਟਵਾਉਣ ਲਈ ਇਹਨੇ ਵੀ ਇਹ ਬਿਮਾਰੀ ਸਹੇੜੀ ਹੈ। ਹੁਣ ਤੱਕ ਉਹ ਦੋਵੇਂ ਥੱਕ ਗਏ ਜਾਪਦੇ ਸਨ ਤੇ ਹਸਪਤਾਲ ਦੇ ਵਾਰਡ ਵੱਲ ਜਾਂਦੇ ਲਾਂਘੇ ਦੇ ਹੀ ਇੱਕ ਪਾਸੇ ਢੋਅ ਲਾ ਕੇ ਖੜ੍ਹੇ ਹੋ ਗਏ ਸਨ। ਮੈਂ ਵੀ ਨਾਲ ਹੀ ਖਲੋ ਗਈ। ਉੱਥੇ ਮੈਨੂੰ ਖੜ੍ਹੀ ਵੇਖ ਕੇ ਕਈ ਲੰਘਦੇ ਡਾਕਟਰਾਂ ਨੇ ਕਾਰਨ ਪੁੱਛਿਆ ਤਾਂ ਮੈਂ ਝੂਠ ਹੀ ਕਹਿ ਦਿੱਤਾ ਕਿ ਰਿਸ਼ਤੇਦਾਰ ਨੇ, ਤਾਂ ਜੋ ਕੋਈ ਹੋਰ ਖੜ੍ਹਾ ਹੋ ਗਿਆ ਤਾਂ ਕਿਤੇ ਮੈਂ ਇਹਨਾਂ ਦੀਆਂ ਗੱਲਾਂ ਸੁਣਨ ਤੋਂ ਵਾਂਝਿਆ ਨਾ ਰਹਿ ਜਾਵਾਂ। ਉਹ ਬਜ਼ੁਰਗ ਥੱਕ ਚੁੱਕੇ ਸਨ ਤੇ ਰਤਾ ਸਾਹ ਖਿੱਚ ਕੇ ਪੁੱਛਣ ਲੱਗੇ ਕਿ ਮੇਰਾ ਇੱਕ ਸੁਨੇਹਾ ਆਪਣੇ ਲੇਖਾਂ ਰਾਹੀਂ ਹੋਰਨਾਂ ਨੂੰ ਪਹੁੰਚਾ ਸਕੇਂਗੀ? ਤਾਂ ਮੈਂ ਝੱਟ ਸਿਰ ਹਿਲਾ ਕੇ ਹਾਮੀ ਭਰ ਦਿੱਤੀ। ਉਹਨਾਂ ਕਿਹਾ, ਅੱਜ ਕੱਲ੍ਹ ਤਾਂ ਪਿਆਰ ਦਾ ਮਜ਼ਾਕ ਹੀ ਬਣਾ ਦਿੱਤਾ ਗਿਆ ਹੈ। ਪਿਆਰ ਕਾਹਦਾ ਹੈ, ਜਿਸਮਾਨੀ ਖਿੱਚ ਹੀ ਹੈ, ਤਾਂ ਹੀ ਲੰਬਾ ਸਮਾਂ ਨਹੀਂ ਨਿਭਦੀ। ਹਰ ਕੋਈ ਆਪਣੇ ਪਿਆਰ ਦੇ ਬਦਲੇ ਦੂਜੇ ਤੋਂ ਕੁਝ ਨਾ ਕੁਝ ਮੰਗਣਾ ਚਾਹੁੰਦਾ ਹੈ। ਦੂਜੇ ਲਈ ਆਪਾ ਵਾਰਨ ਵਾਲੀ ਗੱਲ ਤਾਂ ਹੌਲੀ-ਹੌਲੀ ਖਤਮ ਹੁੰਦੀ ਜਾ ਰਹੀ ਹੈ। ਜਵਾਨ ਕੁੜੀਆਂ ਨੂੰ ਮੇਰਾ ਸੁਨੇਹਾ ਦੇਈਂ ਕਿ ਮੁੰਡੇ ਉਹਨਾਂ ਨੂੰ ਝਾਂਸਾ ਦੇ ਕੇ ਉਹਨਾਂ ਨੂੰ ਵਰਤ ਕੇ ਛੱਡ ਕੇ ਤੁਰ ਜਾਂਦੇ ਹਨ ਤੇ ਉਹ ਪਿੱਛੋਂ ਸਾਰੀ ਉਮਰ ਰੋਂਦੀਆਂ ਲੰਘਾ ਦਿੰਦੀਆਂ ਹਨ। ਜਿਨ੍ਹਾਂ ਲਈ ਉਹ ਰੋਂਦੀਆਂ ਨੇ, ਅਜਿਹੇ ਬੰਦਿਆਂ ਲਈ ਹੰਝੂ ਅਜਾਈਂ ਵਹਾਉਣ ਦਾ ਦੀ ਉੱਕਾ ਲੋੜ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਹੁੰਦਾ। ਤੇ ਪਿਆਰ ਲਈ ਅੱਖਾਂ ਵਿੱਚ ਜਿਸ ਵਾਸਤੇ ਹੰਝੂ ਆਉਣੇ ਚਾਹੀਦੇ ਨੇ, ਉਸਨੇ ਤਾਂ ਕਦੇ ਤੁਹਾਨੂੰ ਰੋਣ ਹੀ ਨਹੀਂ ਦੇਣਾ ਹੁੰਦਾ। ਵਾਹ ਬਈ ਵਾਹ! ਮੈਂ ਤਾਂ ਇੰਨੀਆਂ ਵਧੀਆ ਗੱਲਾਂ ਸੁਣ ਕੇ ਸਮੇਂ ਬਾਰੇ ਭੁੱਲ ਹੀ ਗਈ ਸੀ ਕਿ ਮੈਂ ਹਸਪਤਾਲ ਵਿੱਚ ਕੀ ਕਰਨ ਆਈ ਸੀ ਤੇ ਪਿਛਲੇ ਪੌਣੇ ਘੰਟੇ ਤੋਂ ਵਕਤ ਪਤਾ ਨਹੀਂ ਕਿਵੇਂ ਉੱਡ ਗਿਆ ਸੀ। ਮੈਂ ਪੁੱਛਿਆ ਕਿ ਉਹਨਾਂ ਦੇ ਬੱਚੇ ਕਿੱਥੇ ਹਨ, ਤਾਂ ਉਹ ਦੋਵੇਂ ਕੁਝ ਪਲਾਂ ਲਈ ਚੁੱਪ ਕਰ ਗਏ ਤੇ ਗਿੱਲੀਆਂ ਅੱਖਾਂ ਨਾਲ ਬਜ਼ੁਰਗ ਬਾਬਾ ਜੀ ਝੱਟ ਬੋਲ ਪਏ, ਬਈ ਭਰਿਆ ਪੂਰਾ ਘਰ ਸੀ। ਅਸੀਂ ਆਪਣੇ ਦੋਵੇਂ ਜਵਾਨ ਪੁੱਤਰ ਆਪਣੇ ਤੋਂ ਪਹਿਲਾਂ ਰੱਬ ਕੋਲ ਜਾਣ ਕੇ ਘੱਲੇ ਨੇ, ਤਾਂ ਜੋ ਸਾਡੇ ਉੱਥੇ ਪੁੱਜਣ ਤੋਂ ਪਹਿਲਾਂ ਤਿਆਰੀ ਕਰੀ ਰੱਖਣ ਤੇ ਸਾਨੂੰ ਉੱਪਰ ਰੱਬ ਕੋਲ ਜਾ ਕੇ ਸੁਰਗਾਂ ਵਾਲਾ ਥਾਂ ਲੱਭਣ ਦੀ ਤਕਲੀਫ਼ ਨਾ ਕਰਨੀ ਪਵੇ। ਮੈਂ ਵੇਖਿਆ ਕਿ ਬਜ਼ੁਰਗ ਬੀਬੀ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਤੁਰੇ ਸਨ, ਕਿਉਂਕਿ ਮੈਂ ਅਣਜਾਣੇ ਵਿੱਚ ਉਹਨਾਂ ਦਾ ਦੀ ਦੁਖਦੀ ਰਗ ਛੇੜ ਦਿੱਤੀ ਸੀ। ਉਸ ਬਜ਼ੁਰਗ ਨੇ ਆਪਣੀ ਸਾਥਣ ਨੂੰ ਘੁੱਟ ਕੇ ਜੱਫੀ ਵਿੱਚ ਲਿਆ ਤੇ ਉਸਦਾ ਸਿਰ ਆਪਣੇ ਮੋਢੇ ਉੱਤੇ ਰੱਖ ਲਿਆ ਤੇ ਬੋਲੇ, ਰੋ ਲੈ ਮੱਟੋ, ਰੋ ਲੈ, ਦਿਲ ਹਲਕਾ ਹੀ ਹੋ ਜਾਵੇਗਾ। ਹਲੇ ਮੈਂ ਤੇਰੇ ਨਾਲ ਹਾਂ, ਹੌਸਲਾ ਰੱਖ। ਡਾਕਟਰ ਬੀਬਾ, ਬਾਕੀ ਗੱਲ ਫੇਰ ਸਹੀ। ਸਾਡੇ ਵਿਆਹ ਦੀ ਪੰਜਾਹਵੀਂ ਵਰ੍ਹੇਗੰਢ ਮਨਾਉਣ ਲਈ ਸਾਡੇ ਦੋਵੇਂ ਬੀਬੇ ਪੁੱਤ ਜੋੜੇ ਪੁੱਤਰ ਪਾਰਟੀ ਦੀ ਤਿਆਰੀ ਕਰਨ ਤੇ ਸਮਾਨ ਲੈਣ ਬਾਜ਼ਾਰ ਗਏ ਸਨ। ਇੱਕ ਸ਼ਰਾਬੀ ਟਰੱਕ ਵਾਲੇ ਨੇ ਟਰੱਕ ਕਾਰ ਦੇ ਉੱਤੇ ਚਾੜ੍ਹ ਦਿੱਤਾ ਤੇ ਦੋਵੇਂ ਵਿਚਾਰੇ ਥਾਂਈਂ ਹੀ ਦਮ ਤੋੜ ਗਏ। ਜੋ ਰੱਬ ਨੂੰ ਭਾਵੇ, ਅਸੀਂ ਤਾਂ ਉਸਦੀ ਰਜ਼ਾ ਵਿੱਚ ਹੀ ਰਹਿਣਾ ਸਿੱਖਿਆ ਹੈ। ਇੰਨਾ ਕਹਿੰਦੇ ਹੋਏ ਉਹ ਦੋਵੇਂ ਇੱਕ ਦੂਜੇ ਨੂੰ ਬਾਹਾਂ ਨਾਲ ਸਹਾਰਾ ਦਿੰਦੇ ਹੋਏ ਹੌਲੀ-ਹੌਲੀ ਵਾਰਡ ਵੱਲ ਅੱਗੇ ਵਧਣ ਲੱਗ ਪਏ। ਮੈਂ ਆਪਣੇ ਆਪ ਨੂੰ ਕੋਸਦੀ ਹੋਈ ਪੰਦਰਾਂ ਮਿੰਟ ਉੱਥੇ ਇਕੱਲੀ ਹੀ ਖੜ੍ਹੀ ਰਹੀ ਕਿ ਮੈਂ ਇਹ ਸਵਾਲ ਆਖਰ ਕਿਉਂ ਪੁੱਛਿਆ ਹੀ ਕਿਉਂ? ਮੈਂ ਅਣਜਾਣੇ ਵਿੱਚ ਹੀ ਦੋਹਾਂ ਦਾ ਦਿਲ ਦੁਖਾ ਛੱਡਿਆ ਸੀ। ਮੈਂ ਉੱਥੇ ਹੀ ਖੜ੍ਹੀ ਉਹਨਾਂ ਨੂੰ ਜਾਂਦੇ ਵੇਖਦੀ ਰਹੀ, ਜਦ ਤੱਕ ਉਹ ਮੁੜ ਕੇ ਅੱਖੋਂ ਉਹਲੇ ਨਹੀਂ ਹੋ ਗਏ। ਜ਼ਿੰਦਗੀ ਬੜੀ ਅਜੀਬ ਹੈ, ਕਿੰਨੇ ਭਿੰਨ-ਭਿੰਨ ਤਜਰਬੇ ਦਿੰਦੀ ਰਹਿੰਦੀ ਹੈ। ਇੰਨੇ ਖੁਸ਼ ਦਿਲ ਦਿਸਣ ਵਾਲੇ ਤੇ ਖਿੜਖਿੜਾਉਂਦੇ ਸ਼ਰਮਾਉਂਦੇ ਉਹ ਬਜ਼ੁਰਗ ਦਿਲ ਵਿੱਚ ਕਿੰਨਾ ਦਰਦ ਲੁਕੋਈ ਬੈਠੇ ਸਨ, ਪਰ ਜਿਸ ਖੂਬਸੂਰਤੀ ਨਾਲ ਉਹ ਦਰਦ ਲੁਕਾਇਆ ਗਿਆ ਸੀ, ਇਹ ਇੱਕ ਵਿਰਲੀ ਹੀ ਮਿਸਾਲ ਸੀ। ਦੁੱਖ ਨੂੰ ਸੁੱਖ ਵਿੱਚ ਤਬਦੀਲ ਕਰਨਾ ਵੀ ਕਿਸੇ-ਕਿਸੇ ਨੂੰ ਹੀ ਆਉਂਦਾ ਹੈ। ਮੈਨੂੰ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਬਜ਼ੁਰਗਾਂ ਕੋਲੋਂ, ਜਿਨ੍ਹਾਂ ਦੀ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਪੌਣੇ ਘੰਟੇ ਵਿੱਚ ਹੀ ਜ਼ਿੰਦਗੀ ਦਾ ਇੱਕ ਵੱਖਰਾ ਚੈਪਟਰ ਪੜ੍ਹਾ ਗਏ। ਇੱਕ ਪਿਆਰ ਭਰੀ ਜੱਫੀ ਜਿਸ ਨੇ ਮੈਨੂੰ ਉਹਨਾਂ ਵੱਲ ਖਿੱਚਿਆ ਸੀ, ਕਿੰਨਾ ਤਗੜਾ ਤੇ ਮਜ਼ਬੂਤ ਰਿਸ਼ਤਾ ਸੀ ਉਹਨਾਂ ਦੋਹਾਂ ਨੂੰ ਬੰਨ੍ਹਣ ਵਾਲਾ। ਧੰਨਵਾਦ।